ਬਲਿਹਾਰੇ ਆਪਣੇ ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲ ਆਪਣੇ ਸਤਿਗੁਰ। ਗੱਜ ਕੇ, ਗੱਜ ਕੇ, ਸਤਿਗੁਰ ਕੈ ਬਲ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ, ਗੱਜ ਕੇ, ਧੰਨ ਸ੍ਰੀ ਗੁਰੂ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਧੰਨ ਸ੍ਰੀ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ, ਵਾਹ ਵਾਹ, ਧੰਨ ਧੰਨ ਸਤਿਗੁਰ ਕੈ ਬਲਿਹਾਰੇ ਆਪਣੇ ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ ਆਪਣੇ ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲ ਸਤਿਗੁਰ ਕੈ ਬਲ। ਸਤਿਗੁਰ ਕੈ ਬਲਿਹਾਰੇ ਆਪਣੇ ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ ਆਪਣੇ ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲ, ਸਤਿਗੁਰ, ਸਤਿਗੁਰ ਕੈ, ਸਤਿਗੁਰ ਕੈ ਬਲਿਹਾਰੇ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀਂ ਪ੍ਰਵਾਨ ਹੋਵੇ। ਸਮੂਹ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਮੈਂਬਰਾਂ ਦਾ, ਵੀਰਾਂ ਭੈਣਾਂ ਦਾ, ਸਭ ਦਾ ਧੰਨਵਾਦ ਜੋ ਤੁਸੀਂ ਮੈਨੂੰ ਇਸ ਪਾਵਨ ਸਥਾਨ ਤੇ ਸੰਗਤ ਦੇ ਦਰਸ਼ਨ ਕਰਨ ਵਾਸਤੇ ਹੁਕਮ ਕੀਤਾ।
ਇੱਥੋਂ ਦੇ ਸਮੁੱਚੇ ਪ੍ਰਬੰਧ ਦਾ, ਮੈਨੇਜਰ ਸਾਹਿਬ ਦਾ, ਬਹੁਤ ਪਿਆਰ ਵਾਲੇ ਨੇ, ਸਮੁੱਚੇ ਹੈੱਡ ਗ੍ਰੰਥੀ, ਗ੍ਰੰਥੀ ਸਿੰਘ ਸਾਹਿਬਾਨ, ਕੀਰਤਨੀਏ, ਸਾਰੇ ਸਟਾਫ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜੋ ਤਰੁੱਠ ਕੇ ਬਖਸ਼ਿਸ਼ਾਂ ਕਰਦੇ ਨੇ। ਅਸੀਸ ਦਿਓ ਸਾਧ ਸੰਗਤ, ਅਸੀਂ ਇਕੱਲੇ ਕਹਿਣ ਜੋਗੇ ਨਾ ਰਹਿ ਜਾਈਏ। ਤੁਹਾਡੀ ਚਰਨ ਧੂੜ ਨਾਲ ਸਾਡਾ ਵੀ ਜੀਵਨ ਜਨਮ ਸਫਲ ਹੋਵੇ। ਸਾਡਾ ਕੰਮ ਉਹ ਪੁਲਿਸ ਵਾਲੇ, ਟ੍ਰੈਫਿਕ ਵਾਲਿਆਂ ਵਾਲਾ ਨਾ ਹੋਵੇ, ਉਹ ਇਸ਼ਾਰੇ ਕਰਦੇ ਰਹਿੰਦੇ, ਲੰਘ ਜਾਓ, ਲੰਘ ਜਾਓ, ਲੋਕੀ ਅੰਮ੍ਰਿਤਸਰ ਪਹੁੰਚ ਜਾਂਦੇ, ਉਹ ਵਿਚਾਰੇ ਉੱਥੇ ਰਹਿ ਜਾਂਦੇ। ਅਸੀਂ ਕਹਿ ਕਹਿ ਕੇ ਤੁਹਾਨੂੰ ਨਹੀਂ ਇਕੱਲਾ ਤੋਰਨਾ, ਤੁਸੀਂ ਸਾਡੇ ਲਈ ਅਸੀਸ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨ, ਸਾਡਾ ਵੀ ਜੀਵਨ ਜਨਮ ਸਫਲ ਹੋਵੇ, ਗੁਰੂ ਦੀ ਵਡਿਆਈ ਕਰਦੇ ਹਾਂ, ਇਹ ਅਸੀਸਾਂ ਦਿਓ। ਇੱਕ ਮੈਂ ਬੇਨਤੀ ਕਰਨੀ ਤੁਹਾਨੂੰ ਸਾਰਿਆਂ ਨੂੰ, ਅੰਮ੍ਰਿਤ ਛਕੋ, ਗੁਰੂ ਦੇ ਪੁੱਤਰ ਧੀਆਂ ਬਣੋ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲਦੀ ਹੈ, ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ, ਛੋਟੇ ਜਿਹੇ ਬੱਚੇ ਨੂੰ ਉਠਾਉਣ ਲੱਗਿਆਂ ਅੱਜ ਤੋਂ ਆਦਤ ਪਾ ਦਿਓ। ਜਦੋਂ ਆਪਣੇ ਪੁੱਤ ਧੀ ਬੱਚੇ ਨੂੰ ਉਠਾਉਣਾ, ਮਾਂ ਦਾ ਫਰਜ਼ ਹੈ, ਚੰਗੀ ਮਾਂ ਇਹ ਰੋਜ਼ ਕੰਮ ਕਰੇ, ਉਠਾਉਣ ਲੱਗਿਆਂ ਕਵੇ, ਪੁੱਤ ਉੱਠ ਬੋਲ ਵਾਹਿਗੁਰੂ, ਪੁੱਤ ਉੱਠ ਬੋਲ ਵਾਹਿਗੁਰੂ, ਧੀਏ ਉੱਠ ਬੋਲ ਵਾਹਿਗੁਰੂ, ਧੀਏ ਉੱਠ ਬੋਲ ਵਾਹਿਗੁਰੂ। ਰੋਜ਼ ਕਹਿਣ ਲੱਗ ਜਾਓ, ਤੁਹਾਡੇ ਬੱਚੇ ਉੱਠਦਿਆਂ ਸਾਰ ਕਹਿਣ ਲੱਗ ਪੈਣਗੇ ਸਤਨਾਮ ਸ੍ਰੀ ਹਰ ਰੋਜ਼ ਨੀਂਦ ਚੋਂ
ਵਾਹਿਗੁਰੂ। ਸਤਿ ਸ੍ਰੀ ਅਕਾਲ।
ਜਦੋਂ ਤੁਹਾਡੀ ਨੀਂਦ ਵਿੱਚੋਂ ਜਾਗ ਖੁੱਲੇ, ਤੁਹਾਡਾ ਫਸਟ ਵਰਕ ਐਵਰੀ ਡੇ ਇਹ ਹੋਣਾ ਚਾਹੀਦਾ ਹੈ। 4 ਵਜੇ, 5 ਵਜੇ, 6 ਵਜੇ, ਜਿੰਨੇ ਵਜੇ ਉੱਠਦੇ ਹੋ, ਉੱਠਦੇ ਇਹ ਤੋਂ ਲੇਟ ਨਹੀਂ ਮੈਂ ਕਵਾਂਗਾ ਵੀ ਐਵੇਂ 9 ਵਜੇ ਉੱਠੋ ਨਾ, 6 ਵਜੇ ਤੱਕ ਹਰ ਗ੍ਰਸਤੀ ਬੰਦੇ ਨੂੰ ਉੱਠਣਾ ਚਾਹੀਦਾ ਹੈ। ਜਦੋਂ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਪਹਿਲਾ ਸ਼ਬਦ ਤੁਹਾਡੀ ਰਸਨਾ ਤੇ ਆਵੇ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਹੋਮਵਰਕ ਹੈ, ਰੋਜ਼ ਕਰਨ ਲੱਗ ਜਾਓ, ਤੁਹਾਨੂੰ ਲਾਭ ਹੋਏਗਾ। ਇੱਕ ਮਹੀਨੇ ਦੇ ਅੰਦਰ ਦੇਖਿਓ ਤੁਹਾਡਾ ਐਟਮੋਸਫੇਅਰ ਚੇਂਜ ਹੋ ਜਾਣਾ ਘਰ ਦਾ। ਗੁਰੂ ਨੇ ਹੁਕਮ ਦਿੱਤਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਧਿਆਵੇ। ਭਾਈ ਜਪ ਲਓਗੇ ਆਪਣੇ ਬੱਚਿਆਂ ਨੂੰ ਵੀ, ਭੈਣੋ ਠਾਲ ਲਓਗੇ, ਰੋਜ਼ ਵਾਹਿਗੁਰੂ ਕਹਿ ਲਓਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ। ਜਦੋਂ ਨੀਂਦ ਚੋਂ ਜਾਗ ਖੁੱਲੇ ਵਾਹਿਗੁਰੂ ਕਵਾਂਗੇ, ਜਦੋਂ ਜਾਗ ਖੁੱਲੇ। ਵਾਹ ਵਾਹ।
ਸਤਿ ਸ੍ਰੀ ਅਕਾਲ।
ਜਦੋਂ ਨੀਂਦ ਚੋਂ ਉੱਠਣਾ, ਉੱਠਦਿਆਂ ਸਾਰ ਕਹਿਣਾ ਆਪਣੇ ਬੈੱਡ ਤੇ ਬਹਿ ਕੇ ਵਾਹਿਗੁਰੂ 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 ਵਾਹਿਗੁਰੂ। ਫਿਰ ਗੁਰੂ ਦੀ ਕਿਰਪਾ ਹੋਏਗੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਅਗਲਾ ਪ੍ਰੋਗਰਾਮ ਸਰਵਣ ਕਰੋ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।